ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ 27 ਅਗਸਤ 2025 ਨੂੰ ਸਰਦਾਰ ਸੁਖਬੀਰ ਸਿੰਘ ਸੁੱਖਾ ਜੀ ਆਪਣਾ 50ਵਾਂ ਦਿਨ ਮਨਾ ਰਹੇ ਨੇ ਤੇ ਉਹਨਾਂ ਦੇ 50ਵੇਂ ਜਨਮ ਦਿਨ ਤੇ ਮੈਂ ਆਪਣੇ ਵੱਲੋਂ, ਪਰਿਵਾਰ ਵੱਲੋਂ ਤੇ ਸਾਰੇ ਹੀ ਨਗਰ ਨਿਵਾਸੀਆਂ ਵੱਲੋਂ ਉਹਨਾਂ ਦੀ ਲੰਬੀ ਉਮਰ, ਇੱਕ ਸਿਹਤਮੰਦ ਉਮਰ ਤੇ ਇਸੇ ਤਰ੍ਹਾਂ ਜਿਸ ਤਰ੍ਹਾਂ ਉਹ ਪਿੱਛੇ ਤੋਂ ਕਾਫੀ ਅਰਸੇ ਤੋਂ ਪਿੰਡ ਦੇ ਵਿੱਚ ਜਿਹੜੀ ਸਹਾਇਤਾ ਕਰ ਰਹੇ ਨੇ ਹਰ ਪੱਖੋਂ, ਤੇ ਅਕਾਲ ਪੁਰਖ ਉਹਨਾਂ ਤੇ ਮਿਹਰ ਰੱਖੇ ਤੇ ਇਸੇ ਤਰ੍ਹਾਂ ਹੀ ਉਹ ਕਰਦੇ ਰਹਿਣ। ਪਿੰਡ ਦੇ ਸਾਰੇ ਹੀ ਨਗਰ ਨਿਵਾਸੀ ਉਹਨਾਂ ਦੀਆਂ ਸੇਵਾਵਾਂ ਤੋਂ ਵਾਂਝੇ ਨਹੀਂ। ਪਿੱਛੇ ਜਿਹੇ ਉਹਨਾਂ ਨੇ ਤਕਰੀਬਨ ਮੇਰੇ ਖਿਆਲ ਅਨੁਸਾਰ 2-3 ਸਾਲ ਲੱਗੇ ਨੇ, ਜਿਹੜੀ ਕਿ ਪਾਰਕ ਹੁਣ ਜਿਹੜੀ ਸਾਡੇ ਪਿੰਡ ਹੋਂਦ ਦੇ ਵਿੱਚ ਆਈ ਹੈ। ਇੱਕ ਪਹਿਲਾਂ ਵੀ ਪਾਰਕ ਹੈ ਜਿਹੜੀ ਕਿ ਮਾਸਟਰ ਹਰਬੰਸ ਸਿੰਘ, ਜਿਨ੍ਹਾਂ ਨੂੰ ਨੰਬਰਦਾਰ ਵੀ ਕਿਹਾ ਜਾਂਦਾ, ਉਹਨਾਂ ਦੇ ਪਰਿਵਾਰ ਵੱਲੋਂ ਵੀ ਉਹ ਪਾਰਕ ਹੈ। ਇਹਨਾਂ ਨੇ ਦੂਸਰੇ ਪਾਸੇ ਜਿਹੜੀ ਇਹ ਪਾਰਕ ਬਣਵਾਈ ਹੈ, ਉਹ ਇਹ ਵਧਾਈ ਦੇ ਵੀ ਪਾਤਰ ਨੇ। ਤੇ ਉਹ ਪਾਰਕ ਸਰਦਾਰ ਸੁਖਦੇਵ ਸਿੰਘ ਫੌਜੀ, ਜਿਹੜੇ ਕਿ ਸਮਾਜ ਸੇਵੀ ਨੇ, ਤੇ ਬਾਕੀ ਹੋ ਸਕਦਾ 40-50 ਬੰਦਿਆਂ ਦਾ ਉਹਦੇ ਵਿੱਚ ਯੋਗਦਾਨ ਹੋਵੇ, ਉਹ ਸਾਰਿਆਂ ਨੇ ਰਲ ਮਿਲ ਕੇ ਬਣਾਈ ਹੈ। ਤੇ ਉਹ ਪਾਰਕ ਦਾ ਜਿਹੜਾ ਨਾਮ ਰੱਖਿਆ ਹੈ, ਉਹ ਰੱਖਿਆ ਮਾਤਾ ਗੁਜਰ ਕੌਰ ਜੀ, ਜਿੱਥੇ ਕਿ ਪਿਛਲੇ ਹਫ਼ਤੇ ਸੁਖਦੇਵ ਸਿੰਘ ਜੀ ਨੇ ਮੈਨੂੰ ਵੋਇਸਮੇਲ ਭੇਜੀ ਸੀ ਕਿ ਉਹ ਇਸ ਢੰਗ ਨਾਲ ਉਹਨਾਂ ਦਾ ਬਰਥਡੇ ਮਨਾ ਰਹੇ ਨੇ ਕਿ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ 34 ਬੂਟੇ ਤਾਂ ਪਾਮ ਦੇ ਲਾਉਣੇ ਹਨ, 20 ਗੁਲਾਬ ਦੇ, 50-60 ਅਮਰੂਦਾਂ ਦੇ, ਚੀਕੂ ਦੇ, ਆਲੂ ਬੁਖਾਰਾ, ਔਲੇ, ਜਾਮਣਾਂ ਤੇ ਤਿੰਨ ਤਰਵੈਣੀਆਂ, ਕਿ ਵੱਖ-ਵੱਖ ਕਿਸਮ ਦੇ ਉਹਨਾਂ ਨੇ ਇਸ ਖੁਸ਼ੀ ਵਿੱਚ ਲਾਉਣੇ ਨੇ। ਪਰ ਅੱਜ ਉਹਨਾਂ ਦਾ ਟੈਲੀਫੋਨ ਆਇਆ ਸੀ ਕਿ ਉਹ ਉਹਨਾਂ ਨੇ ਪੋਸਟਪੋਨ ਕਰਤਾ ਕਿਉਂਕਿ ਮੀਂਹ ਜ਼ਿਆਦਾ ਪਏ ਆ ਤੇ ਪਾਰਕ ਦੇ ਵਿੱਚ ਪਾਣੀ ਬਹੁਤ ਖੜ੍ਹਾ ਹੈ, ਇਸ ਕਰਕੇ। ਤੇ ਮੈਂ ਸੁੱਖਾ ਜੀ ਨੂੰ ਉਹਨਾਂ ਦੇ ਬਰਥਡੇ ਤੇ ਵਧਾਈਆਂ ਦੇਣ ਦੀ ਵੀ ਦਿੰਦਾ ਹਾਂ ਤੇ ਨਾਲ ਇੱਕ ਸਾਰੇ ਹੀ ਨਗਰ ਨਿਵਾਸੀਆਂ ਨੂੰ ਤੇ ਉਸ ਪਾਰਕ ਦੇ ਪ੍ਰਬੰਧਕਾਂ ਨੂੰ ਤੇ ਗੁਰੂ ਘਰ ਵੀ ਨਾਲ ਹੀ ਹੈ, ਉਹਨਾਂ ਸਾਰਿਆਂ ਨੂੰ ਹੀ ਇਹ ਬੇਨਤੀ ਕਰੂੰਗਾ ਮੇਰੀ, ਉਹ ਧਿਆਨ ਨਾਲ ਸੁਣਨਾ ਕਿ ਮੇਰੀ ਬੇਨਤੀ ਕੀ ਹੈ। ਜਿਵੇਂ ਕਿ ਆਪ ਜੀ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੇ ਸਿੱਖ ਧਰਮ ਦੇ ਵਿੱਚ ਤਿੰਨ ਮਾਤਾਵਾਂ ਦਾ ਬਹੁਤ ਵੱਡਾ ਜ਼ਿਕਰ ਆਉਂਦਾ ਹੈ। ਪਹਿਲੇ ਬੀਬੀ ਨਾਨਕੀ ਜੀ, ਜਿਹੜੇ ਕਿ ਪਹਿਲੇ ਪਾਤਸ਼ਾਹ ਜੀ ਦੇ ਵੱਡੇ ਭੈਣ ਜੀ ਸਨ। ਉਸ ਤੋਂ ਬਾਅਦ ਮਾਤਾ ਨਾਨਕੀ, ਜਿਹੜੇ ਕਿ ਸਾਡੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਸਨ। ਤੇ ਜਿਹੜੇ ਨੌਵੇਂ ਪਾਤਸ਼ਾਹ ਜੀ ਨੇ, ਜਿਨ੍ਹਾਂ ਦੀ ਕੁੱਖ ਦੇ ਵਿੱਚੋਂ ਜਿਹੜਾ ਉਹ ਪ੍ਰਕਾਸ਼ ਲਿਆ। ਤੇ ਤੀਸਰੇ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੀ ਕੁੱਖ ਚੋਂ ਸਾਡੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪ੍ਰਕਾਸ਼ ਲਿਆ। ਹੁਣ ਜਿਹੜਾ ਥੋੜ੍ਹਾ ਜਿਹਾ ਮੈਂ ਤੁਹਾਡੇ ਨਾਲ ਮਾਤਾ ਗੁਜਰ ਕੌਰ ਜੀ ਬਾਰੇ ਗੱਲ ਕਰਾਂਗਾ। ਇਹ ਉਹ ਸ਼ਖਸੀਅਤ ਹਨ ਜਿਨ੍ਹਾਂ ਦਾ ਪੁੱਤਰ ਵੀ ਗੁਰੂ, ਘਰ ਵਾਲਾ ਵੀ ਗੁਰੂ ਤੇ ਚਾਰੇ ਪੋਤਰਿਆਂ ਨੇ ਸ਼ਹਾਦਤ ਦਿੱਤੀ ਸਿੱਖ ਧਰਮ ਵਾਸਤੇ। ਔਰ ਉਹਨਾਂ ਚਾਰੇ ਸਾਹਿਬਜ਼ਾਦਿਆਂ ਦੀ ਇਹਨਾਂ ਨੇ ਆਪ ਖੁਦ ਪਾਲਣਾ ਕੀਤੀ। ਇਹ ਠੀਕ ਹੈ ਕਿ ਸ਼ਸਤਰ ਵਿਦਿਆ ਤਾਂ ਗੁਰੂ ਸਾਹਿਬ ਨੇ ਆਪ ਉਹਨਾਂ ਨੂੰ ਦਿੱਤੀ ਜਾਂ ਉਸ ਵੇਲੇ ਜਿੰਨੇ ਵੀ ਜਰਨੈਲ ਸਨ, ਪਰ ਜਿਹੜੀ ਧਾਰਮਿਕ, ਧਰਮ ਦੇ ਪੱਕੇ, ਧਰਮ ਦੇ ਦ੍ਰਿੜ, ਧਾਰਮਿਕ ਜਿਹੜੀ ਸਿੱਖਿਆ ਦਿੱਤੀ ਹੈ, ਉਹ ਮਾਤਾ ਗੁਜਰ ਕੌਰ ਜੀ ਨੇ ਚਾਰੇ ਹੀ ਸਾਹਿਬਜ਼ਾਦਿਆਂ ਨੂੰ ਉਹ ਆਪ ਖੁਦ ਨਿਗਰਾਨੀ ਹੇਠ ਦਿੱਤੀ ਹੈ। ਤੇ ਤੁਹਾਨੂੰ ਸਾਰਿਆਂ ਨੂੰ ਵੀ ਪਤਾ ਹੈ ਕਿ ਜਦੋਂ ਦੋ ਛੋਟੇ ਸਾਹਿਬਜ਼ਾਦੇ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ, ਜਿਹਨਾਂ ਦੀਆਂ ਉਮਰਾਂ ਵੀ ਬਹੁਤ ਥੋੜ੍ਹੀਆਂ ਸਨ, ਤੇ ਉਹ ਕਿਸੇ ਵੀ ਬਾਦਸ਼ਾਹੀ ਤੋਂ ਜਾਂ ਹੁਕਮਰਾਨ ਤੋਂ ਡਰੇ ਨਹੀਂ। ਉਹ ਸਾਰੀ ਸਿੱਖਿਆ ਮਾਤਾ ਗੁਜਰ ਕੌਰ ਦੀ ਸੀ। ਆਪ ਸਾਰਿਆਂ ਨੂੰ ਹੀ ਪਤਾ ਹੈ। ਮੇਰਾ ਕਹਿਣ ਦਾ ਇਹ ਭਾਵ ਹੈ ਕਿ ਜਿਹੜਾ ਅਸੀਂ ਪਾਰਕ ਦਾ ਨਾਮ ਰੱਖਿਆ ਹੈ, ਇੰਨਾ ਪਵਿੱਤਰ ਨਾਂ ਰੱਖਿਆ ਹੈ, ਤੇ ਉਹ ਪਾਰਕ ਵੀ ਪਵਿੱਤਰ ਜਿਹੜੇ ਕੰਮਾਂ ਵਾਸਤੇ ਜਿਹੜੀ ਹੈ ਵਰਤੋਂ ਦੇ ਵਿੱਚ ਆਵੇ।
ਉੱਥੇ ਜਿਹੜੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀ ਆਪਾਂ ਕੰਮ ਕਰੀਏ, ਉਹ ਅਰਦਾਸ ਤੋਂ ਹੀ ਸ਼ੁਰੂ ਹੋਣ ਤੇ ਅਰਦਾਸ 'ਤੇ ਹੀ ਖਤਮ ਹੋਣ। ਕਿਉਂਕਿ ਕਈ ਜਿਹੜੇ ਹੈ ਸਾਡੇ ਧਰਮ ਦੇ ਵਿੱਚ ਕਈ ਜਿੰਨੇ ਵੀ ਇਹ ਤਿਉਹਾਰ ਆਉਂਦੇ ਨੇ, ਉਹ ਸਾਡੇ ਵਿੱਚ ਠੋਸੇ ਗਏ ਨੇ। ਆਪ ਸਾਰਿਆਂ ਨੂੰ ਹੀ ਪਤਾ ਹੈ। ਸਾਡੇ ਤਿਉਹਾਰ ਨੇ ਸਾਡੇ ਗੁਰਪੁਰਬ, ਗੁਰੂਆਂ ਦੇ ਪ੍ਰਕਾਸ਼ ਦਿਵਸ ਤੇ ਉਹਨਾਂ ਦੀ ਜੋਤੀ ਜੋਤ ਸਮਾਉਣ ਦੇ ਪੁਰਬ। ਇਵੇਂ 12 ਮਾਹਾ ਬਾਣੀ ਪੰਜਵੇਂ ਪਾਤਸ਼ਾਹ ਜੀ ਨੇ ਰਚੀ ਹੈ। ਉਹਨਾਂ ਮਹੀਨਿਆਂ ਦੇ ਸੰਗਰਾਂਦ ਦੇ ਵਿੱਚ ਅਸੀਂ ਗੁਰਦੁਆਰੇ 'ਚ ਜਾਂਦੇ ਹਾਂ ਤੇ ਉਹ ਗੁਰੂ ਸਾਹਿਬਾਨਾਂ ਤੋਂ ਅਸੀਂ ਜਿਹੜਾ ਸਿੱਖਿਆ ਲੈਂਦੇ ਹਾਂ, ਕਿਉਂਕਿ ਉਹਨਾਂ ਨੇ ਉਸ ਮਹੀਨੇ ਮੁਤਾਬਕ ਹੀ ਸਾਨੂੰ ਉਹ ਸਮਝਾਇਆ। ਇੱਕ ਬਾਹਰੀ ਜਿਹੜਾ ਵਾਤਾਵਰਨ ਹੁੰਦਾ, ਇੱਕ ਸਾਡਾ ਅੰਦਰਲਾ ਹੁੰਦਾ। ਅੰਦਰਲੇ ਵਾਤਾਵਰਨ ਨੂੰ ਅਸੀਂ ਜੇ ਗੁਰੂ ਦੀ ਸ਼ਰਨ ਲਈਏ ਤਾਂ ਹੀ ਉਹਨੂੰ ਅਸੀਂ ਠੀਕ ਕਰ ਸਕਦੇ ਹਾਂ, ਜਿਹਨੂੰ ਆਪਾਂ ਮਨ ਵੀ ਕਹਿੰਦੇ ਹਾਂ। ਮੇਰਾ ਕਹਿਣ ਦਾ ਭਾਵ ਆ ਵੀ ਜਿਹੜਾ ਇਸ ਪਾਰਕ ਦੇ ਵਿੱਚ ਜਿਹੜੇ ਹੋਣ, ਕਿਉਂ ਨਾ ਅਸੀਂ ਜਿਹੜੀਆਂ ਸਾਡੀਆਂ ਬੱਚੀਆਂ ਉਹਨਾਂ ਨੂੰ ਅਸੀਂ ਖੇਡਾਂ ਵੱਲ ਲਾਈਏ। ਜਿਵੇਂ ਜਿਹੜੀਆਂ ਉਹਨਾਂ ਦੀਆਂ ਖੇਡਾਂ ਹਰ ਸਾਲ ਖਾਸ ਦਿਨਾਂ 'ਤੇ ਜਿਹੜੀ ਹੈ, ਜਿਵੇਂ 100 ਮੀਟਰ ਦੀ ਦੌੜ ਹੈ, 200 ਮੀਟਰ ਦੀ ਦੌੜ ਹੈ, ਜਾਂ ਬੱਚਿਆਂ ਦੀਆਂ ਖੇਡਾਂ ਵੱਲ ਅਸੀਂ ਉਹਨਾਂ ਦਾ ਧਿਆਨ ਦੇਈਏ, ਬਜਾਏ ਅਸੀਂ ਉੱਥੇ ਹੋਰ ਹੀ ਗੀਤਾਂ ਦੇ ਵੱਲ ਜਾਈਏ ਜਾਂ ਕਿਸੇ ਹੋਰ ਪਾਸੇ। ਤੇ ਨਾਲ ਹੀ ਕਿਉਂਕਿ ਗੁਰੂ, ਇਹ ਵੀ ਸਾਡੀ ਖੁਸ਼ਕਿਸਮਤੀ ਹੈ ਕਿ ਨਾਲ ਹੀ ਗੁਰੂ ਘਰ ਹੈ, ਉੱਥੇ ਬੱਚਿਆਂ ਨੂੰ ਜਾਣੀ ਕਿ ਵੇਲੇ ਅਨੁਸਾਰ ਜਿਵੇਂ ਉਹਨਾਂ ਦੀਆਂ ਛੁੱਟੀਆਂ 'ਚ ਹੈ, ਸੀਣ ਦਾ ਕੰਮ ਜਾਂ ਕੋਈ ਹੋਰ ਕੋਈ ਕੰਮ ਧੰਦੇ, ਉਹਦੇ ਕੈਂਪ ਲਾਏ ਜਾਣ। ਤੇ ਨਾਲ ਹੀ ਇਹ ਨਹੀਂ ਮੈਂ ਕਹਿੰਦਾ ਕਿ ਉਹਨਾਂ ਨੂੰ ਘਰੇ ਜਿਹੜੀ ਹੈ ਖਾਣਾ ਬਣਾਉਣ ਦੀ ਸਿੱਖਿਆ ਨਹੀਂ ਮਿਲਦੀ, ਤੇ ਰਲ ਮਿਲ ਕੇ ਉੱਥੇ ਗੁਰੂ ਘਰ ਦੇ ਵਿੱਚ ਉਹ ਲੰਗਰ ਵੀ ਸਾਡੀਆਂ ਬੱਚੀਆਂ ਨਾਲ ਤਿਆਰ ਕਰਨ, ਤਾਂ ਕਿ ਇਹੋ ਜਿਹੇ ਕੰਮ ਕਰਨ। ਤੇ ਅਸੀਂ ਬੱਚਿਆਂ ਨੂੰ ਖੇਡਾਂ ਲਈ ਲੈ ਕੇ ਆਈਏ। ਜਿਵੇਂ ਸਾਡਾ ਪੂਰਾ ਜ਼ੋਰ ਆ ਆਪਣੇ ਪਿੰਡ ਦੇ ਵਿੱਚ ਕਿ ਅਸੀਂ ਪਿੰਡ ਨੂੰ ਨਸ਼ਾ ਮੁਕਤ ਕਰਾਉਣਾ ਹੈ, ਇਵੇਂ ਬੱਚੀਆਂ ਨੂੰ ਵੀ ਅੱਜ ਕੱਲ੍ਹ ਨਸ਼ਾ ਹੈ। ਉਹ ਨਸ਼ਾ ਕਾਹਦਾ ਹੈ? ਜਿਵੇਂ ਫੇਸਬੁੱਕ ਹੋ ਗਈ, ਇੰਸਟਾਗ੍ਰਾਮ ਹੋ ਗਿਆ, ਟਿਕਟੋਕ ਹੋ ਗਈ, ਉਹਨਾਂ ਤੋਂ ਅਸੀਂ ਇੱਧਰ ਨੂੰ ਬੱਚੀਆਂ ਦਾ ਰੁਝਾਨ ਲਿਆਈਏ, ਨਾ ਕਿ ਹੋਰ ਹੀ ਉੱਥੇ ਡੀਜੇ ਲਾ ਕੇ ਤੇ ਬੱਚੀਆਂ ਨੂੰ ਗਾਉਣ ਦਾ ਜਾਂ ਕੋਈ ਹੋਰ ਇਹੋ ਜਿਹੇ ਸੈਮੀਨਾਰ ਕਰੀਏ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਹੋ ਸਕਦਾ ਇਹ ਕੌੜਾ ਸੱਚ ਕਈਆਂ ਨੂੰ ਹਜ਼ਮ ਵੀ ਨਾ ਹੋਵੇ, ਤੇ ਮੈਂ ਇਹ ਅਰਦਾਸ ਕਰੂੰਗਾ ਉਸ ਅਕਾਲ ਪੁਰਖ ਅੱਗੇ ਵੀ ਕਿ ਮੇਰੇ ਪਿੰਡ ਨੂੰ ਤਰੱਕੀ ਦੇਵੇ ਤੇ ਇੱਧਰਲੇ ਕੰਮਾਂ ਜਿਹੜੇ ਨੌਜਵਾਨ ਹੈ ਉਹਨਾਂ ਤੋਂ ਨਸ਼ਾ ਰਹਿਤ ਤੇ ਬੱਚਿਆਂ ਨੂੰ ਚੰਗੇ ਸੰਸਕਾਰ ਦੇਣ, ਤੇ ਉਹ ਅਸੀਂ ਹੀ ਦੇ ਸਕਦੇ ਹਾਂ, ਅਸੀਂ ਸ਼ੁਰੂਆਤ ਕਰ ਸਕਦੇ ਹਾਂ। ਤੇ ਆਖਰ ਦੇ ਵਿੱਚ ਮੈਂ ਇਹ ਜ਼ਰੂਰ ਕਹੂੰਗਾ ਕਿ ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖਿਓ ਸ਼ਰਨਾਈ। ਕਿ ਹੇ ਸੱਚੇ ਪਾਤਸ਼ਾਹ, ਮੇਰੇ ਪਿੰਡ ਨੂੰ, ਮੇਰੇ ਪਿੰਡ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਆਪਣੀ ਸ਼ਰਨ ਵਿੱਚ ਰੱਖੇ। ਤੇ ਇਹ ਮੇਰੀ ਬੇਨਤੀ ਹੈ, ਇਹਨੂੰ ਜ਼ਰੂਰ ਤੁਸੀਂ ਸੁਣਿਓ ਕਿ ਜਿੰਨੇ ਵੀ ਆਉਣ ਵਾਲੇ ਪ੍ਰੋਗਰਾਮ ਹੋਣਗੇ ਉਸ ਪਾਰਕ ਦੇ ਵਿੱਚ, ਉਹ ਅਰਦਾਸ ਤੋਂ ਹੀ ਸ਼ੁਰੂ ਹੋਣ ਤੇ ਅਰਦਾਸ ਤੇ ਹੀ ਖਤਮ ਹੋਣ। ਤੇ ਆਖਰ ਤੇ ਫਿਰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਤੇ ਸਾਰੇ ਹੀ ਨਗਰ ਨਿਵਾਸੀਆਂ ਵੱਲੋਂ ਸਰਦਾਰ ਸੁਖਬੀਰ ਸਿੰਘ ਜੀ ਸੁੱਖਾ ਜੀ ਨੂੰ ਉਹਨਾਂ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈਆਂ। ਤੇ ਜੇ ਤੁਸੀਂ ਇਸ ਵੀਡੀਓ ਨੂੰ ਪਸੰਦ ਕੀਤਾ ਤੇ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਮੇਰਾ ਸੁਨੇਹਾ ਸਾਰਿਆਂ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।